ਕਿ ਚੋਰਾਂ ਨੇ ਚੋਰੀਆਂ ਕਰ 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 ਦਿੱਤਾ ਹੈ ਬੁਰਾ ਹਾਲ ਦੋਸਤੋ, ਕੀ ਬਣੇਗਾ ਸ਼ਹਿਰ ਦਾ? ਇਹੀ ਹਨ ਆਮ ਲੋਕਾਂ ਦੇ ਸਵਾਲ ਦੋਸਤੋ, ਇਹੀ ਹਨ ਆਮ ਲੋਕਾਂ ਦੇ ਸਵਾਲ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ nawanshahr Guru Angad ਨਗਰ ਵਿਖੇ ਮੌਜੂਦ ਹਾਂ। ਗਲੀ ਨੰਬਰ ਚਾਰ ਹੈ ਔਰ ਇੱਕ NRI ਦੀ ਕੋਠੀ ਹੈ ਜਿਸ ਨੂੰ ਬੀਤੀ ਕੱਲ ਰਾਤ ਜਾਂ ਪਰਸੋਂ ਦੀ ਰਾਤ, ਹਾਲੇ ਗੱਲ ਸਪਸ਼ਟ ਨਹੀਂ ਹੋਈ ਕਿ ਕੱਲ ਦੀ ਰਾਤ ਕਿ ਪਰਸੋਂ ਦੀ ਰਾਤ ਚੋਰਾਂ ਨੇ ਨਿਸ਼ਾਨਾ ਬਣਾਇਆ। ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਚੋਰੀ ਦੀਆਂ ਘਟਨਾ ਤਾਂ ਹੁੰਦੀਆਂ ਰਹਿੰਦੀਆਂ ਨੇ, ਹੈਰਾਨੀ ਵਾਲੀ ਗੱਲ ਇਹ ਹੈ ਕਿ ਬਹੁਤ ਹੀ ਨਜ਼ਦੀਕ ਸੌ ਕੁ ਡੇਢ ਸੌ ਮੀਟਰ ਤੇ ਐਸਐਸਪੀ ਸਾਹਿਬ ਦੀ ਰਿਹਾਇਸ਼ ਆ, ਉੱਥੇ ਪੁਲਿਸ ਦੀ ਮੌਜੂਦਗੀ ਹੁੰਦੀ ਹੈ ਤੇ ਡੇਢ ਸੌ ਮੀਟਰ ਉਸ, ਉਸ ਤੋਂ ਨਜ਼ਦੀਕ ਇਹ ਕੋਠੀ ਆ ਚਾਰ ਨੰਬਰ ਗਲੀ 'ਚ, ਔਰ ਚੋਰਾਂ ਨੇ ਇੱਥੇ ਦਸਤਕ ਦਿੱਤੀ ਹੈ। ਕੱਲ ਦੀ ਰਾਤ ਕੇ ਪਰਸੋਂ ਦੀ ਰਾਤ ਇਹ ਗੱਲ ਕਲੀਅਰ ਨਹੀਂ ਹੋਈ। ਤੁਸੀਂ ਆਹ ਦੇਖੋ, ਆਹ ਦਰਵਾਜ਼ੇ ਨੂੰ ਪਾੜਿਆ ਗਿਆ ਔਰ ਚੋਰਾਂ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੌ ਨਹੀਂ, ਨਿਡਰ ਹੋ ਚੁੱਕੇ ਨੇ, ਬੇਖੌਫ ਨੇ। ਆਹ ਗ੍ਰਿਲ ਪਾੜੀ ਹੈ ਤਾਂ ਪਿੱਛੋਂ ਕੁੰਡੀ ਨੂੰ ਹੱਥ ਪਾਇਆ ਹੋਵੇਗਾ। ਇੱਥੇ ਹੀ ਬਸ ਨਹੀਂ, ਹੋਰ ਵੀ ਸਬੂਤ ਨੇ, ਸਬੂਤ ਤੁਹਾਨੂੰ ਦਿਖਾ ਦਿੰਨੇ ਆ। ਦਾਰਾ ਵੀਰ ਅੰਦਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਹ ਜਿਹੜਾ ਦਰਵਾਜ਼ਾ ਇਹਨੂੰ ਖੋਲ ਕੇ ਆਹ ਤੁਸੀਂ ਦੇਖੋ ਕਿ ਸੱਟਾਂ ਮਾਰੀਆਂ, ਇੱਥੋਂ ਕੁੰਡਾ ਹੀ ਪੱਟ ਦਿੱਤਾ। ਪੰਜਾਬ ਤਾਂ ਪੱਟਿਆ ਪੱਟਿਆ ਨਸ਼ੇੜੀਆਂ ਨੇ, ਇੱਥੋਂ ਦਰਵਾਜ਼ੇ ਦਾ ਕੁੰਡਾ ਵੀ ਪੱਟ ਦਿੱਤਾ, ਬੁਰੇ ਹਾਲ ਨੇ। ਔਰ ਤੁਹਾਨੂੰ ਸਿਚੁਏਸ਼ਨ ਮੈਂ ਹੋਰ ਦਿਖਾ ਦਿੰਨਾ। ਚਿੰਤਾ ਦਾ ਵਿਸ਼ਾ ਐਨ ਆਰ ਆਈਆਂ ਲਈ ਖਾਸ ਕਰਕੇ, ਕਿਉਂਕਿ ਇਹ ਜਿਸ ਤਰੀਕੇ ਚੋਰਾਂ ਦੀਆਂ ਸਰਗਰਮੀਆਂ ਵੱਧ ਰਹੀਆਂ, ਜਿਹੜੀਆਂ ਸੁੰਨੀਆਂ ਪਈਆਂ ਕੋਠੀਆਂ, ਆਹ ਦੇਖੋ ਰਕੇਸ਼ ਸਾਹਿਬ ਵੀ ਦਿਖਾ ਦਿਓ ਥੋੜਾ ਅੱਗੇ ਆ ਕੇ, ਟੂਟੀਆਂ ਪੱਟ ਕੇ ਲੈ ਗਏ। ਇਹ ਚੋਰ ਇਕੱਲੇ ਗੁਨਾਹਗਾਰ ਨਹੀਂ, ਜਿਹੜੇ ਇਹਨਾਂ ਤੋਂ ਟੂਟੀਆਂ ਸਸਤੇ ਰੇਟਾਂ ਵਿੱਚ ਖਰੀਦਦੇ ਨੇ, ਜਿਹੜੇ ਕੰਮ ਕਰਦੇ ਨੇ, ਇਹਨਾਂ ਦਾ ਸਾਥ ਦਿੰਦੇ ਨੇ, ਇਹਨਾਂ ਨੂੰ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਨੇ, ਉਹ ਵੀ ਜ਼ਿੰਮੇਵਾਰ ਨੇ। ਤਾਂ ਬਹੁਤ ਹੀ ਮੰਦਭਾਗੀ ਗੱਲ ਹੈ। ਔਰ ਸੁੰਨੀਆਂ ਕੋਠੀਆਂ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਨਾਲ ਦੀ ਨਾਲ ਆਂਢੀ ਗੁਆਂਢੀ ਜਿਹੜੇ ਆ ਉਹ ਵੀ ਗਹਿਰੀ ਚਿੰਤਾ ਵਿੱਚ ਹਨ ਕਿ ਵੀ ਹੁਣ ਤੱਕ ਕਹਿੰਦੇ ਘਰ ਤੋਂ ਬਾਹਰ ਜਾਣਾ ਔਖਾ, ਕਿਤੇ ਵਾਂਢੇ ਜਾਣਾ, ਕਿਤੇ ਸ਼ਗਨ ਦੇਣ ਜਾਣਾ, ਉਦੋਂ ਵੀ ਡਰ ਲੱਗਦਾ ਕਿਤੇ ਪਿੱਛੋਂ ਨਿਸ਼ਾਨਾ ਨਾ ਬਣਾ ਲੈਣ। ਬਾਕੀ ਪੂਰੀ ਜਾਣਕਾਰੀ ਆਪਾਂ ਦਾਰੇ ਵੀਰ ਤੋਂ ਲੈਂਦੇ ਹਾਂ। ਮਹਿਤਪੁਰ ਲੱਦਣੀ ਤੁਹਾਡਾ ਪਿੰਡ ਜੀ। ਦਾਰੇ ਵੀਰ, ਪੂਰੀ ਜਾਣਕਾਰੀ ਦੇ ਦਿਓ
ਸਰ, ਮੈਂ ਪੰਜ ਕੁ ਵਜੇ ਇੱਥੇ ਆਇਆ ਸੀਗਾ ਜੀ ਅੱਜ ਜੀ।
ਅੱਜ। ਠੀਕ ਹੈ।
ਅਤੇ ਜਦੋਂ ਮੈਂ ਬਾਹਰਲਾ ਗੇਟ ਖੋਲ੍ਹਿਆ ਅਤੇ ਜਦੋਂ ਮੈਂ ਦੇਖਿਆ ਤਾਂ ਇੱਕ ਬਾਹਰਲੀ ਟੂਟੀ ਵੀ ਮਰੋੜੀ ਹੋਈ ਸੀ ਅਤੇ ਉਸ ਤੋਂ ਬਾਹਰਲੀ ਵੀ ਟੂਟੀ ਨਹੀਂ ਹੈ ਸਰ, ਪਰ ਉਹ ਮੋੜੀ ਹੋਈ ਸੀ।
ਅੱਛਾ, ਬਾਹਰਲੀ ਟੁੱਟੀ ਵੀ ਨਹੀਂ ਹੈ। ਅੱਛਾ, ਮੋੜੀ ਹੋਈ ਸੀ।
ਅਤੇ ਜਦੋਂ ਮੈਂ ਟੇਬਲ ਦੇਖਿਆ ਤਾਂ ਉੱਥੋਂ ਸਾ ਸਾਹਮਣੇ ਅੰਦਰਲਾ ਜਿਹੜਾ ਟੇਬਲ ਆ ਉਹ ਵੀ ਉੱਥੇ ਬਾਹਰ ਪਿਆ ਸੀ। ਅਤੇ ਜਦੋਂ ਮੈਂ ਅੰਦਰਲਾ ਦਰਵਾਜ਼ਾ ਦੇਖਿਆ ਤਾਂ ਮੇਰੇ ਨਾਲ ਇਹ ਵੀ ਵੀਰ ਸੀਗੇ ਅਤੇ ਇਹਨਾਂ ਨੂੰ ਮੈਂ ਮੈਨੂੰ ਕਹਿੰਦੇ ਵੀ ਆ ਕੇ ਦੇਖੋ ਅੰਦਰ ਕੀ ਹੈ।
ਇਹ ਪ੍ਰਵਾਸੀ ਵੀਰ ਨੇ, ਪਰਲੇ ਪਲਾਟ 'ਚ ਰਹਿੰਦੇ ਆ, ਇਹਨਾਂ ਇਹਨਾਂ ਦੀ ਕੋਠੀ ਹੈ।
ਪ੍ਰਵਾਸੀ ਵੀਰ ਨੇ ਜੀ। ਹਾਂਜੀ ਹਾਂਜੀ ਇਹਨਾਂ ਨੂੰ ਮੈਂ ਅੰਦਰ ਲੈ ਕੇ ਆਇਆ ਸੀ। ਹਾਂਜੀ, ਤੇ ਉਹ ਵੀ ਇਹਨਾਂ ਦਾ ਪਲਾਟ ਹੈ ਜਿਹਨਾਂ ਦੀ ਕੋਠੀ ਹੈ ਜੀ।
ਠੀਕ ਹੈ, ਜਿਨ੍ਹਾਂ ਦੀ ਕੋਠੀ ਹੈ।
ਹਾਂਜੀ, ਉੱਧਰ ਰਹਿੰਦੇ ਆ ਜੀ ਇਹ ਵਾਲੇ।
ਠੀਕ ਠੀਕ ਹੈ ਜੀ।
ਤੇ ਜਦੋਂ ਫਿਰ ਆ ਕੇ ਦੇਖਿਆ ਤਾਂ ਮੈਂ ਇੱਧਰਲਾ ਦਰਵਾਜ਼ਾ ਦੇਖਿਆ ਪਹਿਲਾਂ, ਮੈਂ ਇਸ ਦਰਵਾਜ਼ੇ ਨੂੰ ਦੇਖਿਆ ਤਾਂ ਲੱਕੜੀ ਪਈ ਹੋਈ ਸੀ ਮੂਹਰੇ ਪੱਟ ਗਈ, ਤੇ ਜਦੋਂ ਮੈਂ ਆਹ ਦਰਵਾਜ਼ਾ ਦੇਖਿਆ ਤਾਂ ਇਹ ਖੁੱਲ੍ਹਾ ਹੋਇਆ ਸੀ।
ਮਤਲਬ ਆਪਾਂ ਸਮਝੀਏ ਕਿ ਚੋਰਾਂ ਨੇ ਪਹਿਲਾਂ ਇੱਧਰ ਦੀ ਐਂਟਰੀ ਹੋਣ ਦੀ ਕੋਸ਼ਿਸ਼ ਕੀਤੀ ਆ, ਇਹ ਦਰਵਾਜ਼ਾ ਟੁੱਟਿਆ ਨਹੀਂ, ਫਿਰ ਉਹਨਾਂ ਨੇ ਫਰੰਟ ਵਾਲਾ ਤੋੜ ਲਿਆ।
ਫਿਰ ਫਰੰਟ ਵਾਲਾ ਤੋੜਿਆ ਜੀ। ਹਾਂਜੀ ਸਰ।
ਦਿਖਾ ਦਈਏ ਇੱਕ ਵਾਰੀ ਫਿਰ ਤੋਂ ਦੁਬਾਰਾ ਤੀ। ਅੱਛਾ, ਪਰ ਦਾਰੇ ਵੀਰ, ਮੈਂ ਆਪ ਜਿਹੜੇ ਪ੍ਰਵਾਸੀ ਵੀਰ ਇਹਨਾਂ ਨਾਲ ਗੱਲ ਕੀਤੀ ਸੀਗੀ, ਮੈਂ ਕਿਹਾ ਵੀ ਆਹ ਦੇਖੋ ਕਿੱਦਾਂ ਦਰਵਾਜ਼ਾ ਪੱਟਿਆ ਆ, ਇਹਦੇ ਚੋਂ ਕੁੰਡਾ ਕੱਢਿਆ ਆ, ਰੌਲਾ ਤਾਂ ਪਿਆ ਹੋਊਗਾ, ਆਵਾਜ਼ ਤਾਂ ਆਈ ਹੋਊਗੀ।
ਹਾਂਜੀ ਹਾਂਜੀ।
ਇਹ ਕਹਿੰਦੇ ਕਿ ਐਂ ਲੱਗਦਾ ਕਿ ਜਿਵੇਂ ਕਵਰ ਕਰਕੇ ਹਥੌੜੇ ਦੀ ਸੱਟ ਮਾਰੀ ਹੁੰਦੀ ਆ।
ਨਹੀਂ ਸਰ, ਪਤਾ ਕੀ ਹੈ ਜੀ, ਮੇਰੇ ਤਾਂ ਜਦੋਂ ਨਾ ਜੀ ਇਹ ਚੋਰੀ ਆਪਣੇ ਗੁਰਦੁਆਰਾ ਸਾਹਿਬ ਵੀ ਹੋਈ ਸੀ ਪਿਛਲੇ ਸਾਲ ਜੀ, ਤੇ ਉਦੋਂ ਡੇਢ ਕੁ ਵਜੇ ਦੇ ਕਰੀਬ ਹੁੰਦੀ ਹੈ ਜੀ ਚੋਰੀ, ਜਦੋਂ ਵੀ ਇਹ ਦੁਆ ਹੁੰਦਾ ਉਸ ਵੇਲੇ ਬੇ ਬੇਸੁਰਤ ਹੋਇਆ ਹੁੰਦਾ ਜੀ ਬੰਦਾ, ਉਹਨੂੰ ਜ਼ੋਰ ਪਿਆ ਹੁੰਦਾ ਨੀਂਦ ਦਾ ਜੀ।
ਜਦੋਂ ਆਮ ਬੰਦੇ ਦੀ ਨੀਂਦ ਜ਼ੋਰ ਪਿਆ ਹੁੰਦਾ ਨੀਂਦ ਦਾ।
ਠੀਕ ਹੈ ਜੀ, ਤੇ ਇਸ ਤੋਂ ਹੁਣ ਤੁਸੀਂ ਆਪੇ ਅੰਦਾਜ਼ਾ ਲਗਾ ਸਕਦੇ ਸਰ।
ਪਰ ਦੇਖੋ, ਇਹ ਵੀ ਜਿਵੇਂ ਰਹਿੰਦੇ ਆ ਪ੍ਰਵਾਸੀ ਵੀਰ ਨੇ, ਇਹਨਾਂ ਦੀ ਫੈਮਿਲੀ ਰਹਿੰਦੀ ਹੋਣੀ ਆ, ਖਤਰਾ ਤਾਂ ਇਹਨਾਂ ਲਈ ਵੀ ਆ ਫਿਰ।
ਹਾਂਜੀ ਜੀ ਜੀ ਖਤਰਾ ਵੀ ਇਹਨਾਂ ਲਈ ਵੀ ਹੈ ਜੀ ਸਰ। ਹਾਂਜੀ ਹਾਂਜੀ
ਜਿਹੜੇ ਪਰਲੇ ਪਾਸੇ ਆਂਢੀ ਗੁਆਂਢੀ ਨੇ, ਪੜੋਸੀ ਨੇ, ਕਿਸੇ ਦੇ ਵੀ ਘਰ ਦਸਤਕ ਦੇ ਸਕਦੇ।
ਹਾਂਜੀ।
ਦੇਖੋ ਹਿਆ ਗੱਡਾ ਬੜਾ।
ਹਿਆਂ ਕਿੱਡਾ ਜੀ ਸਰ, ਔਰ ਆਏ ਤਾਂ ਕਿਸੇ ਕਿਹੜੀ ਸਾਈਡ ਤੋਂ ਹੋਗੇ ਪਤਾ ਨਹੀਂ, ਔਰ ਜਾਣ ਵੇਲੇ ਟੇਬਲ ਦੇਖੋ ਉੱਥੇ ਰੱਖਿਆ ਹੋਇਆ ਜੀ, ਇੱਥੋਂ ਅੰਦਰੋਂ ਚੱਕ ਕੇ ਟੇਬਲ ਉੱਥੋਂ ਰੱਖ ਕੇ ਉੱਧਰ ਦੀ ਸਾਈਡ ਨੂੰ ਉਤਰੇ ਹੋਏ ਨੇ ਜੀ।
ਓ ਮਾਈ ਗੋਡ! ਆਓ ਪਹਿਲਾਂ ਆਪਾਂ ਉਹ ਚੀਜ਼ ਦਿਖਾ ਦਈਏ। ਗ੍ਰਿਲ ਵੀ ਦੇਖੋ ਮੋਹਰੇ ਨਕੀਲੀ ਆ ਨਾ, ਤੇ ਇੱਧਰ ਪਰਲੇ ਪਾਸੇ ਹੈ ਕੀ ਆ?
ਹਾਂਜੀ ਹਾਂਜੀ ਸਰ, ਪਲਾਟ ਹੀ ਹੈ ਜੀ ਖਾਲੀ, ਖਾਲੀ ਪਲਾਟ ਹੈ ਸਾਰੇ, ਔਰ ਇੱਥੇ ਇੱਕ ਨਾਲ ਦੀਵਾਰ ਹੈ, ਉਹਦੇ ਪਰ ਕੱਚ ਲੱਗਿਆ ਹੋਇਆ ਜਿਹਦੇ ਤੋਂ ਉਤਰੇ ਹੋਊਗੇ, ਪਰ ਕੱਚ ਟੁੱਟਿਆ ਨਹੀਂ ਹੈਗਾ, ਇੱਦਾਂ ਹੀ ਹੈ ਸਾਫ਼ ਤਾਂ, ਜਾਂ ਤਾਂ ਇੱਦਾਂ ਹੀ ਛਾਲਾਂ ਮਾਰੀਆਂ ਹੋਣਗੀਆਂ।
ਅੱਛਾ, ਖਾਲੀ ਪਲਾਟ ਹੈ ਪਰਲੇ ਪਾਸੇ। ਫਿਰ ਟ੍ਰੇਨ ਆ ਪੂਰੇ।
ਟ੍ਰੇਨ ਪੂਰੇ ਆ ਜੀ। ਪਰ ਸਰ ਹਾਂਜੀ ਹਾਂਜੀ, ਇਹ ਅੰਦਰ ਟੇਬਲ ਸੀਗਾ ਜੀ, ਇਸੇ ਟੇਬਲ ਤੋਂ ਤਾਂ ਪਤਾ ਲੱਗਿਆ ਜੀ ਵੀ ਆਹ ਕੀ ਟੇਬਲ ਇੱਥੇ ਪਿਆ।
ਅੱਛਾ, ਇੱਥੇ ਪੈਰ ਰੱਖ ਕੇ ਗਏ ਆ। ਆਉਣ ਦਾ ਰਾਹ ਕਿਹੜਾ ਬਣਾਇਆ ਪਤਾ ਨਹੀਂ, ਜਾਣ ਦਾ ਰਾਹ ਇਹ ਉਸ।
ਜਦੋਂ ਮੈਂ ਗੇਟ ਨਾਲ ਦਾ ਖੋਲਿਆ ਤੇ ਇੱਥੇ ਟੇਬਲ ਪਿਆ ਹੋਇਆ ਸੀ, ਤੇ ਇਹਨੇ ਮੈਨੂੰ ਕਿਹਾ, ਕਹਿੰਦਾ ਟੇਬਲ ਕਿੱਦਾਂ ਪਿਆ ਇੱਥੇ ਭਾਜੀ, ਤੁਸੀਂ ਰੱਖ ਕੇ ਗਏ ਆ? ਮੈਂ ਕਿਹਾ ਨਹੀਂ ਯਾਰ।
ਹੂੰ ਤੁਸੀਂ ਲਾਸਟ ਕਦੋਂ ਆਏ ਸੀ? ਆਜੋ ਅੰਦਰ ਚੱਲੋ।
ਲਾਸਟ ਪਹਿਲਾਂ ਮੈਂ ਪਰਸੋਂ ਆਇਆ ਸੀਗਾ ਜੀ, ਤੇ ਅੱਜ ਉਦੋਂ ਸਹੀ ਸੀਗਾ ਸਾਰਾ ਕੁਛ।
ਹੂੰ ਉਦੋਂ ਸਭ ਕੁਝ ਠੀਕ ਸੀ?
ਹਾਂਜੀ ਸਰ, ਤੇ ਔਰ ਅੱਜ ਮੈਂ ਆਇਆ ਤੇ ਅੱਜ ਆਣ ਤੇ ਦੇਖਿਆ ਤਾਂ ਆਹ ਕੁਛ ਹੋਇਆ ਜੀ।
ਹੂੰ ਮੰਦਭਾਗਾ ਹੈ।
ਪਰਸੋਂ ਮੈਂ ਹਾਂਜੀ ਸਰ, ਬਹੁਤ ਔਖਾ ਹੋ ਗਿਆ ਜੀ, ਇਸ ਹਿਸਾਬ ਨਾਲ ਤਾਂ ਬਹੁਤ ਹੋਇਆ ਖੁੱਲੇ ਹੋਏ ਆ ਜੀ।
ਬਣੂਗਾ ਕੀ?
ਕੁਛ ਕੀ ਹੋ ਸਕਦਾ ਜੀ, ਕੁਛ ਨਹੀਂ ਹੋ ਸਕਦਾ ਜੀ।
ਚਲੋ ਫਿਰ ਅੰਦਰ ਆਏ, ਆਪਾਂ ਪੂਰੀ ਡਿਟੇਲ ਦਿਖਾ ਦਈਏ।
ਅੰਦਰ ਵੀ ਦੇਖ ਲਓ ਜੀ। ਹਾਂਜੀ ਹਾਂਜੀ ਸਰ, ਅੰਦਰ ਦੇਖ ਲਓ, ਸਾਰੀ ਭੰਨ ਤੋੜ ਹੋਈ ਹੋਈ ਹੈ ਜੀ।
ਦਿਖਾਓ ਤੁਸੀਂ, ਪੂਰਾ ਸਮਝਾਓ। ਆਓ ਆਓ ਰਕੇਸ਼ ਜੀ। ਇੱਕ ਤਾਂ ਇੱਥੇ ਇੱਥੋਂ ਟੂਟੀ ਪੱਟ ਕੇ ਲੈ ਗਏ।
ਹਾਂਜੀ ਸਰ, ਆਹ ਪਾਣੀ ਦੀ ਬੋਤਲ ਵੀ ਉਹਨਾਂ ਦੀ ਆ ਸਾਰਾ, ਇੱਟ ਪਈ ਆ ਜੀ ਕੋਲ।
ਇੱਟ ਤੇ ਇੱਟ ਕੱਲ੍ਹ ਹੀ ਵਰਤੀ ਹੋਵੇਗੀ।
ਇੱਟ ਸਾਰਾ ਭੰਨ ਤੋੜ ਕਰਨੇ ਵਾਸਤੇ ਜੀ।
ਹੂੰ ਠੀਕ ਹੈ।
ਹਾਂਜੀ ਸਰ।
ਅੱਗੇ ਅੱਗੇ ਅ, ਦਿਖਾ ਦੋ ਰਕੇਸ਼ ਜੀ। ਬੋਲੋ ਸਰ।
ਜੀ ਸਾਰਾ ਸਾਰੇ ਟੂਟੀਆਂ ਤੋੜੀਆਂ ਹੋਈਆਂ ਜੀ, ਤੇ ਆਹ ਸਿੰਕ ਭੰਨਿਆ ਹੋਇਆ ਪੂਰਾ ਜੀ, ਆਹ ਸਾਰੀਆਂ ਟੂਟੀਆਂ ਤੋੜ ਕੇ ਲੈ ਗਏ।
ਉਹ ਤੁਹਾਡੀ ਨੁਕਸਾਨ ਜ਼ਿਆਦਾ ਕੀਤਾ ਹੈ। ਉਹ ਉਧਰ ਦਿਖਾਓ ਰਕੇਸ਼ ਸਾਹਿਬ ਵੀ, ਫੁਹਾਰੇ ਦੇ ਥੱਲੇ ਟੂਟੀਆਂ ਸਾਰੀਆਂ। ਤੇ ਫਿਰ ਇੱਥੋਂ ਪਾਣੀ ਤਾਂ ਨਹੀਂ ਲੀਕ ਕੀਤਾ?
ਸਰ ਪਾਣੀ ਹੈ ਹੀ ਨਹੀਂ ਟੈਂਕੀ ਦੇ ਵਿੱਚ ਜੀ, ਪਰ ਇਸ ਹਿਸਾਬ ਨਾਲ ਇੱਦਾਂ ਲੱਗਦਾ ਜਿੱਦਾਂ ਉੱਪਰ ਇਹ ਬਾਥਰੂਮ ਦੇ ਵਿੱਚ ਪਾਣੀ ਤਾਜ਼ਾ ਗਿਰਿਆ ਹੋਇਆ ਜੀ।
ਓਕੇ, ਠੀਕ ਹੈ। ਹੂੰ ਕਮਰੇ ਕਮਰੇ
ਹਾਂਜੀ ਸਰ, ਔਰ ਹੋਰ ਤਾਂ ਹੋਰ ਉਹ ਪਾਣੀ ਸਾਰਾ ਕੁਝ ਕਰਨ ਤੋਂ ਬਾਅਦ ਟੋਇਲਟ ਵੀ ਏਦਾਂ ਕਰਕੇ ਗਏ ਹੋਏ ਆ ਸੀਟ ਦੇ ਵਿੱਚ ਜੀ,
ਗੰਦ ਪਾ ਕੇ ਗਏ।
ਗੰਦ ਪਾ ਕੇ ਗਏ ਜੀ ਪੂਰਾ। ਔਰ ਇਸ ਦਰਵਾਜ਼ੇ 'ਤੇ ਵੀ ਸੱਟਾਂ ਵੱਜੀਆਂ ਹੋਈਆਂ ਸਰ। ਹਾਂਜੀ, ਉੱਪਰ ਵੀ।
ਤਾਂ ਚਲੋ ਇਹ ਉਹ ਪਤਾ ਲੱਗ ਗਿਆ ਉੱਥੇ ਵੀ ਟੂਟੀਆਂ ਦਾ ਕਰਕੇ ਗਏ ਆ।
ਹਾਂਜੀ
ਜੀ। ਆਪਾਂ ਬਾਹਰੋਂ ਇੱਕ ਵਾਰੀ ਫਿਰ ਤੋਂ ਦਿਖਾ ਦਈਏ, ਨੁਕਸਾਨ ਕਾਫੀ ਕਰਕੇ ਗਏ ਆ ਔਰ ਅੱਧਾ ਸਮਾਨ ਕਹਿੰਦੇ ਛੱਡ ਕੇ ਜਿਵੇਂ ਬਾਹਰਲੀਆਂ ਟੂਟੀਆਂ ਟਾਟੀਆਂ ਮਰੋੜ ਗਏ ਆ।
ਉਹ ਵੀ ਲੈ ਕੇ ਜਾਣ ਦੀ ਉਹਨਾਂ ਦੀ ਮਨਸ਼ਾ ਹੋਣੀ ਹੈ, ਉਹ ਵੀ ਲੈ ਕੇ ਜਾਣ ਦੀ ਉਹਨਾਂ ਦੀ ਮਨਸ਼ਾ ਹੋਣੀ ਹੈ। ਲੇਕਿਨ ਹੋ ਸਕਦਾ ਹੈ ਕੋਈ ਆਵਾਜ਼ ਆ ਗਈ ਹੋਵੇ, ਹੋ ਸਕਦਾ ਸੋਚਦੇ ਹੋਣ ਕਿ ਇਹ ਘਰ ਤਾਂ ਖਾਲੀ ਪਿਆ, ਕੱਲ੍ਹ ਨੂੰ ਆ ਜਾਂਗੇ। ਰਕੇਸ਼ ਸਾਹਿਬ ਵੀ ਮਾੜੇ ਦਿਖਾ ਦਿਓ। ਔਰ ਹਾਲਾਤ ਜਿਹੜੇ ਨੇ ਉਹ ਚਿੰਤਾ ਦਾ ਵਿਸ਼ਾ ਹੈ, ਖਤਰੇ ਦੀ ਘੰਟੀ ਹੈ, ਕਿਉਂਕਿ ਆਏ ਦਿਨ ਚੋਰੀਆਂ ਦਾ ਗ੍ਰਾਫ ਵਧੀ ਜਾਂਦਾ ਹੈ। ਆਲੇ ਦੁਆਲੇ ਤੁਸੀਂ ਦੇਖੋ ਕਿ ਵਸੋਂ ਕਿੰਨੀ ਹੈ, ਆਲੇ ਦੁਆਲੇ ਤੁਸੀਂ ਦੇਖੋ ਕਿ ਵਸੋਂ ਕਿੰਨੀ ਹੈ। ਰਕੇਸ਼ ਸਾਹਿਬ ਵੀ ਆ ਜਾਓ, ਆਪਾਂ ਬਾਹਰੋਂ ਮਾਹੌਲ ਵੀ ਦਿਖਾ ਦਈਏ। ਆਲੇ ਦੁਆਲੇ ਵਸੋਂ ਕਾਫੀ ਹੈ ਔਰ ਸਾਰੇ ਪਾਸੇ ਘਰ ਹੀ ਘਰ ਨੇ। ਇੱਕ ਆਹੀ ਮੇਰਾ ਖਿਆਲ ਪਲਾਟ ਹੈ ਜਿਹੜਾ ਖਾਲੀ ਪਿਆ। ਅੱਗੇ ਪਿੱਛੇ ਤੁਸੀਂ ਦੇਖੋ ਤਾਂ ਘਰ ਨੇ, ਪਿੱਛੇ ਵੀ ਘਰ ਨੇ ਔਰ ਇਧਰਲੇ ਪਾਸੇ ਖੱਬੇ ਪਾਸੇ ਵੀ ਮੇਰੇ ਕਾਫੀ ਘਰ ਨੇ। ਤਾਂ ਔਰ ਬਿਲਕੁਲ ਸਾਹਮਣੇ ਤੁਸੀਂ ਦਿਖਾ ਦਿਓ ਕਿ ਸਭੀ ਉਧਰ ਚੰਡੀਗੜ੍ਹ ਰੋਡ ਹੈ, ਸੌ ਕੁ ਮੀਟਰ ਦੀ ਦੂਰੀ ਤੇ ਐਸਐਸਪੀ ਸਾਹਿਬ ਦੀ ਰਿਹਾਇਸ਼ ਹੈ, ਪੁਲਿਸ ਦੀ ਮੌਜੂਦਗੀ ਉੱਥੇ ਹੁੰਦੀ ਹੈ। ਪਰ ਚੋਰਾਂ ਦੇ ਹਿਆਂ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਚੋਰਾਂ ਦੇ ਹਿਆਂ ਕਿੱਡੇ ਖੁੱਲੇ ਹੋਏ ਆ ਕਿ ਉਹਨਾਂ ਨੂੰ ਬਿਲਕੁਲ ਡਰ ਨਹੀਂ, ਕੋਈ ਭੌ ਨਹੀਂ ਕਿ ਜੇ ਫੜੇ ਗਏ ਤਾਂ ਕਾਰਵਾਈ ਹੋ ਸਕਦੀ ਹੈ। ਲੇਕਿਨ ਉਹਨਾਂ ਨੇ ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਇਸ ਘਰ ਨੂੰ ਨਿਸ਼ਾਨਾ ਬਣਾਇਆ। ਪਰ ਉਸ ਤੋਂ ਵੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਚੋਰਾਂ ਨੂੰ ਭੇਤ ਦਿੰਦਾ ਕੌਣ ਹੈ ਕਿ ਇਹ ਘਰ ਖਾਲੀ ਹੈ। ਕਿਹੜੀ ਸੈਟੇਲਾਈਟ ਇਹਨਾਂ ਨੇ ਉੱਪਰ ਅਸਮਾਨ 'ਚ ਸਿੱਟੀ ਹੋਈ ਹੈ? ਕੌਣ ਇਹਨਾਂ ਦਾ ਭੇਤੀ ਹੈ ਜਿਹੜਾ ਉਹਨੂੰ ਦੱਸ ਦਿੰਦਾ ਕਿ ਆਹ ਘਰ ਖਾਲੀ ਹੈ ਜਾਂ ਫਲਾਨਾ ਘਰ ਖਾਲੀ ਹੈ ਤੇ ਇਹਨੂੰ ਨਿਸ਼ਾਨਾ ਬਣਾ ਲਓ? ਉਸ ਤੋਂ ਵੀ ਜ਼ਿਆਦਾ ਗੁਨਾਹਗਾਰ ਉਹ ਲੋਕ ਨੇ ਜਿਹੜੇ ਸਸਤੇ ਭਾਅ 'ਚ ਇਹਨਾਂ ਤੋਂ ਇਹ ਸਮਾਨ ਖਰੀਦਦੇ ਨੇ, ਜਿਨ੍ਹਾਂ ਨੂੰ ਜਾ ਕੇ ਇਹਨਾਂ ਨੇ ਟੂਟੀਆਂ ਵੇਚਣੇ, ਕਿਉਂਕਿ ਉਹ ਇਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ।
ਜੀ ਜੀ ਸਰ।
ਚੋਰਾਂ ਦਾ ਫੜ ਹੋਣਾ ਤਾਂ ਜ਼ਰੂਰੀ ਹੈ, ਪਰ ਨਾਲ ਦੀ ਨਾਲ ਉਹ ਲੋਕ ਜਿਹੜੇ ਸਸਤੇ ਭਾਅ ਸਮਾਨ, ਟੂਟੀਆਂ, ਮੋਟਰਸਾਈਕਲ, ਹੋਰ ਸਮਾਨ ਲੋਹੇ ਦਾ ਖਰੀਦਦੇ ਨੇ, ਉਹਨਾਂ ਨੂੰ ਵੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਇਹਨਾਂ ਨੂੰ ਪ੍ਰਭਾਵਿਤ ਕਰ ਰਹੇ ਨੇ, ਪ੍ਰਫੁੱਲਿਤ ਕਰ ਰਹੇ ਨੇ, ਚੋਰਾਂ ਨੂੰ ਪ੍ਰੋਤਸਾਹਨ ਕਰਦੇ ਨੇ, ਇਹਨਾਂ ਨੂੰ ਜਾਣ ਕੇ ਜਾਣ ਬੁੱਝ ਕੇ ਆਪਣਾ ਵੱਧ ਮੁਨਾਫਾ ਕਮਾਉਣ ਲਈ ਇਸ ਪਾਸੇ ਲਾਉਂਦੇ ਨੇ, ਤਾਂ ਉਹਨਾਂ ਤੇ ਵੀ ਸਖਤੀ ਹੋਣੀ ਚਾਹੀਦੀ ਹੈ।
ਜੀ ਸਰ।
ਤੁਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਹੈ?
ਸਰ, ਮੈਂ ਐਮਰਜੈਂਸੀ ਇੱਕ ਸੌ ਬਾਰਾਂ ਤੇ ਕਰਦਾ ਪਿਆ ਸੀਗਾ ਸਰ, ਲੇਕਿਨ ਲੱਗ ਨਹੀਂ ਪਿਆ ਨੰਬਰ ਜੀ, ਬਿਜ਼ੀ ਆ ਰਿਹਾ ਜੀ।
ਇੱਕ ਸੌ ਬਾਰਾਂ ਤੇ ਫੋਨ ਲੱਗ ਬਿਜ਼ੀ ਆ ਰਿਹਾ। ਹੂੰ ਚਲੋ ਉਹਨਾਂ ਨੂੰ ਇਤਲਾਹ ਜ਼ਰੂਰ ਕਰੋ।
ਜੀ ਸਰ।
ਅਸੀਂ ਵੀ ਆਪਣੇ ਲੈਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕਰਾਂਗੇ, ਕਰ ਵੀ ਦਿੱਤੀ ਹੈ ਮੈਂ ਕਾਲ, ਫਿਰ ਵੀ ਬੇਨਤੀ ਕਰਾਂਗੇ। ਪਰ ਮੰਗ ਹੁਣ ਕੀ ਹੈ?
ਮੰਗ ਕੀ ਹੋ ਸਕਦੀ ਸਰ, ਹੁਣ ਤਾਂ ਕੁਛ ਨਹੀਂ ਕਰ ਸਕਦੇ, ਉਹਨਾਂ ਕੀ ਕਹਿ ਕਹਿ ਸਕਦੇ ਆ ਜੀ।
ਇਹੀ ਹੈ ਕਿ ਮੁੜ ਕੇ ਨਾ ਹੋਵੇ।
ਮੁੜ ਕੇ ਨਾ ਹੋਵੇ ਜੀ, ਬਸ ਇਹੀ ਆ ਸਰ।
ਆਮ ਬੰਦੇ ਦੀ ਮੰਗ ਦੇਖੋ ਕੀ ਰਹਿ ਗਈ। ਹੁਣ ਤਾਂ ਲੋਕ ਇਹ ਵੀ ਕਹਿਣਾ ਬੰਦ ਕਰ ਗਏ ਆ ਕਿ ਇਨਸਾਫ ਹੋਵੇ, ਕਹਿੰਦੇ ਕਿ ਮੁੜ ਕੇ ਨਾ ਹੋਵੇ ਭਾਈ, ਇੱਕ ਵਾਰੀ ਭੁਗਤ ਲਿਆ ਹੋਰ ਨਾ ਹੋਵੇ। ਹੈ ਲੋਕੀ ਤਾਂ ਮੁੱਦੇ ਮੂੰਹ ਸਿੱਟੇ ਪਏ ਆ, ਬੁਰੇ ਹਾਲ ਕੀਤੇ ਪਏ ਚੋਰਾਂ ਨੇ, ਨਸ਼ੇ ਨੇ ਬੁਰੇ ਹਾਲ ਕੀਤੇ ਪਏ ਆ।
ਹਾਲਾਂਕਿ ਅਸੀਂ ਇਸ ਚੀਜ਼ ਨੂੰ ਨਕਾਰ ਨਹੀਂ ਸਕਦੇ ਕਿ ਪੁਲਿਸ ਵੱਲੋਂ ਵੱਡੀਆਂ ਖੇਪ ਕਈ ਵੇਲੇ ਬਰਾਮਦ ਕੀਤੀ ਗਈ ਹੈ, ਪੁਲਿਸ ਸ਼ਿਕੰਜਾ ਪਾ ਰਹੀ ਹੈ ਵੱਡੇ ਮਗਰਮੱਛਾਂ ਤੇ, ਲੇਕਿਨ ਜਿਹੜੀਆਂ ਛੋਟੀਆਂ ਮੱਛੀਆਂ ਆ, ਜਿਨ੍ਹਾਂ ਨੇ ਲੋਕਾਂ ਨੂੰ ਰੋਜ਼ ਮਰਰਾ ਦੀ ਜ਼ਿੰਦਗੀ 'ਚ ਪਰੇਸ਼ਾਨ ਕੀਤਾ, ਉਹਨਾਂ ਤੇ ਵੀ ਨਕੇਲ ਪੈਣੀ ਬਹੁਤ ਜ਼ਰੂਰੀ ਹੈ। ਹਾਲਾਂਕਿ ਆਏ ਦਿਨ ਅਸੀਂ ਕ੍ਰਾਈਮ ਰਿਪੋਰਟ ਪੜ੍ਹਦੇ ਹਾਂ, ਪਰਚੇ ਹੁੰਦੇ ਆ ਐਨਡੀਪੀਐਸ ਦੇ, ਪੁਲਿਸ ਬਿਹਤਰੀਨ ਕੰਮ ਕਰ ਰਹੀ ਹੈ, ਲੇਕਿਨ ਜਿਹੜੇ ਚੋਰੀਆਂ ਚਕਾਰੀਆਂ ਕਰਦੇ ਆ, ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਆਏ ਦਿਨ ਪਰੇਸ਼ਾਨ ਕਰਦੇ ਆ, ਆਹ ਪਰੇਸ਼ਾਨੀ ਦੇਖੋ ਕਿੰਨੀ ਆ। ਵੀਰ ਹੈਲਪ ਕਰਦੇ ਜਿਹੜੇ NRI ਆ, ਉਹਨਾਂ ਦੀ ਕੋਠੀ ਦੀ ਦੇਖਭਾਲ ਕਰਦੇ ਆ, ਗਵਾਂਢ 'ਚ ਪ੍ਰਵਾਸੀ ਰਹਿੰਦੇ ਆ, ਉਹ ਵੀ ਦੇਖਭਾਲ ਕਰਦੇ ਆ। ਇਹ ਮਹਿਤਪੁਰ ਲੱਦਣੀ ਤੋਂ ਆਏ ਆ। ਪਰੇਸ਼ਾਨੀ ਕਿੰਨੀ ਆ? ਹੁਣ ਚਾਰ, ਸਾਢੇ ਚਾਰ, ਪੰਜ ਵਜੇ ਦੇ ਆਏ ਆ, ਸਾਨੂੰ ਕਾਲਸ ਕਰ ਰਹੇ ਸੀਗੇ, ਪੁਲਿਸ ਨਾਲ ਰਾਬਤਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ।
ਦਿਹਾੜੀ ਖਰਾਬ ਹੋ ਜਾਂਦੀ ਹੈ, ਫਿਰ ਪਰੇਸ਼ਾਨੀ, ਮਾਨਸਿਕ ਪਰੇਸ਼ਾਨੀ।
ਬਹੁਤ ਜ਼ਿਆਦਾ ਜੀ। ਆ ਕੇ ਤਾਂ ਐਨ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਐਨ ਸਰੀਰ ਪੂਰਾ ਕੰਬਦਾ ਸੀ, ਫਿਰ ਬਣਿਆ ਕੀ ਆ ਜੀ ਇਹ।
ਮੈਂ ਇੱਕ ਹੋਰ ਗੱਲ ਸੋਚਦਾ ਕਿ ਤੁਸੀਂ ਪੰਜ ਵਜੇ ਆ ਗਏ, ਚਾਨਣਾ ਹੁੰਦਾ, ਜੇ ਤੁਸੀਂ ਮੰਨ ਲਓ ਇਸ ਟਾਈਮ ਆਉਂਦੇ, ਚੋਰ ਮੌਕੇ ਤੇ ਹੁਣ ਪਤਾ ਨਹੀਂ ਕੀ ਕਰ ਦੇਣ।
ਹਾਂਜੀ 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 ਸਰ। ਹਾਂਜੀ। ਜੀ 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 ਹਾਂਜੀ ਸਰ, ਹੋ ਸਕਦਾ ਅੰਦਰ ਹਨੇਰਾ, ਅੰਦਰ ਉਹ ਬੈਠ ਸਕਦੇ ਆ ਜੀ।
ਜੇ ਮੰਨ ਲਓ ਆ ਪ੍ਰਵਾਸੀ ਵੀਰ ਹੈ, ਇਹ ਰਾਤ ਨੂੰ ਖੜਾਕਾ ਸੁਣ ਕੇ ਉੱਠ ਕੇ ਆ ਜਾਂਦਾ, ਇਹਦੇ ਕੁਛ ਮਾਰ ਦੇਣ, ਕਿਸੇ ਹੋਰ ਦੇ ਮਾਰ ਦੇਣ,
ਹਾਂਜੀ। ਜੀ ਸਰ। ਇਹਦੇ ਕੁਛ ਹਾਂਜੀ ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੈ ਜੀ।
ਖਾਧੀ ਪੀਤੀ ਚ ਉਹਨਾਂ ਨੂੰ ਕੀ ਪਤਾ।
ਕੁਛ ਨਹੀਂ ਪਤਾ ਜੀ। ਹਾਂਜੀ।
ਤਾਂ ਚਿੰਤਾ ਦਾ ਵਿਸ਼ਾ, ਸਥਿਤੀ ਗੰਭੀਰ ਹੈ। ਉਮੀਦ ਹੈ ਸਰਕਾਰਾਂ ਜਿਹੜੀਆਂ ਦਾਅਵੇ ਕਰਦੀਆਂ ਕਿ ਅਸੀਂ ਜੀ ਪੰਜਾਬ ਨੂੰ ਰੰਗਲਾ ਬਣਾ ਦਿੱਤਾ, ਉਹ ਸਮਝਣ ਕਿ ਰੰਗਲਾ ਨਹੀਂ, ਪੰਜਾਬ ਹੱਲੇ ਵੀ ਦਿਨੋਂ ਦਿਨ ਕੰਗਲਾ ਹੁੰਦਾ ਜਾ ਰਿਹਾ। ਜਾਗੋ,
ਜ਼ਿਆਦਾ ਬਹੁਤ ਜ਼ਿਆਦਾ ਹੋ ਰਹੀਆਂ ਚੋਰੀਆਂ ਤਾਂ ਇੰਨੀਆਂ nawanshahr ਏਰੀਆ ਵਿੱਚ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਸਰ।
ਜਾਗਣਾ ਪੈਣਾ ਹੁਣ ਸਰਕਾਰ ਨੂੰ।
ਜਾਗਣਾ ਪੈਣਾ ਸਰ, ਜਾਗਣਾ ਪੈਣਾ ਜੀ।
ਅੱਛਾ, ਪ੍ਰਸ਼ਾਸਨ ਵੀ ਤਾਂ ਹੀ ਮਿਹਨਤ ਕਰੂਗਾ ਜੇ ਸਿਕਿਉਰਿਟੀ ਤੋਂ ਇਹਨਾਂ ਨੂੰ, ਜਿਹੜੇ ਲੀਡਰ ਹੈ, ਸਿਕਿਉਰਿਟੀ ਇੰਨੀ ਨਹੀਂ ਚੱਕੀ ਫਿਰਦੀ, ਮੈਨੂੰ ਤਾਂ ਪਤਾ ਨਹੀਂ ਕਿੱਥੋਂ ਡਰ ਲੱਗਦਾ ਇਹਨਾਂ ਨੂੰ।
ਜੀ ਜੀ ਜੀ।
ਆਪਣੀ ਸੈਲਫੀ ਖਿੱਚਣ ਲਈ ਵੀ ਚਾਰ ਸਿਕਿਉਰਿਟੀ ਗਾਰਡ ਨਾਲ ਤੋਰੀ ਫਿਰਦੇ ਹੁੰਦੇ ਆ, ਲੋਕਾਂ ਤੇ ਪ੍ਰਭਾਵ ਪਾਉਂਦੇ ਆ।
ਨਾਲ ਕਰਦੇ ਆ ਜੀ।
ਪ੍ਰਸ਼ਾਸਨ ਕੰਮ ਤਾਂ ਹੀ ਕਰੂਗਾ ਜੇ ਇਹਨਾਂ ਤੋਂ ਵਿਹਲਾ ਹੋਵੇ।
ਹਾਂਜੀ।
ਚਲੋ, ਉਮੀਦ ਕਰਦੇ ਹਾਂ ਤੁਸੀਂ ਸੁਚੇਤ ਰਹੋਗੇ। ਤੁਹਾਨੂੰ ਅਵੇਅਰ ਕਰਨ ਲਈ, ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚਾਉਣ ਲਈ ਅਸੀਂ ਇਹ ਲਾਈਵ ਕਰ ਰਹੇ ਹਾਂ। ਤੁਸੀਂ ਸੁਰੱਖਿਅਤ ਰਹੋ, ਲੇਕਿਨ ਉਹਦੇ ਲਈ ਸੁਚੇਤ ਰਹਿਣਾ ਪੈਣਾ। ਆਪਣਾ ਆਲਾ ਦੁਆਲਾ ਚੈੱਕ ਕਰਿਆ ਕਰੋ, ਰਾਤ ਨੂੰ ਚੰਗੀ ਤਰ੍ਹਾਂ ਲੌਕ ਲਾਇਆ ਕਰੋ, ਮੇਨ ਗੇਟ ਨੂੰ ਲੌਕ ਲਾਇਆ ਕਰੋ, ਲਾਪਰਵਾਹੀ ਅਣਗਹਿਲੀ ਨਹੀਂ ਕਰਨੀ। ਅਸੀਂ ਇਹ ਨਹੀਂ ਕਹਿੰਦੇ ਕਿ ਚੋਰ ਪੈਰ ਪੈਰ ਤੇ ਫਿਰਦੇ ਆ, ਹਾਲਾਤ ਹਾਲਾਂਕਿ ਇਹੀ ਅਸੀਂ ਡਰਾਉਣਾ ਨਹੀਂ ਚਾਹੁੰਦੇ, ਪਰ ਫਿਰ ਵੀ ਤੁਸੀਂ ਆਪਣੀ ਕੇਅਰ ਆਪ ਕਰਨੀ ਹੈ। ਮੈਨੂੰ ਲੱਗਦਾ ਕੱਲਾ ਬੱਸ 'ਚ ਨਹੀਂ, ਹਰ ਜਗ੍ਹਾ ਲਿਖ ਕੇ ਲਾ ਦੇਣਾ ਚਾਹੀਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਕਿਉਂਕਿ ਕੋਈ ਜ਼ਿੰਮੇਵਾਰੀ ਤਾਂ ਲੈਂਦਾ ਹੀ ਨਹੀਂ ਪਿਆ।
ਹਰ ਜਗ੍ਹਾ ਜੀ। ਆਪ ਜ਼ਿੰਮੇਵਾਰ। ਨਹੀਂ ਨਹੀਂ ਲੈਂਦਾ ਜੀ।
ਉਮੀਦ ਕਰਦੇ ਸਾਰੇ ਠੀਕ ਠਾਕ ਰਹੋਗੇ। ਬਹੁਤ ਸ਼ੁਕਰੀਆ।